ਸਤਿ ਸ਼੍ਰੀ ਅਕਾਲ, ਮੈਂ ਹਾਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV. ਹੇਸਟਿੰਗਸ ਤੋਂ ਕੁਝ ਕਿਲੋਮੀਟਰ ਬਾਹਰ ਸਥਿਤ ਫਾਰਮ ਹਾਊਸ ਲੌਜ ਦੇ ਵਿੱਚ ਦਿਨ ਦਿਹਾੜੇ ਚੋਰੀ ਦੀ ਅ, ਜਿਹੜੀ ਘਟਨਾ ਸਾਹਮਣੇ ਆਈ ਹੈ, ਇਸ ਦੀ ਸੀਸੀਟੀਵੀ ਫੁਟੇਜ ਹੁਣ ਸਾਹਮਣੇ ਆਈ ਹੈ। ਦੱਸ ਜਾਂਦੇ ਹਾਂ ਕਿ ਇਹ ਚੋਰੀ ਸੋਮਵਾਰ ਸਵੇਰੇ ਹੋਈ ਦੱਸੀ ਜਾ ਰਹੀ ਹੈ। ਇਸ ਫਾਰਮ ਹਾਊਸ ਲੌਜ ਦੇ ਮਾਲਕ ਦੀ ਮੰਨੀਏ ਤਾਂ ਵੀਹ ਹਜ਼ਾਰ ਡਾਲਰ ਦੇ ਮੁੱਲ ਦੇ ਸਮਾਨ ਦੀ ਜਿਹੜੀ ਚੋਰੀ ਕੀਤੀ ਗਈ ਹੈ। ਸੀਸੀਟੀਵੀ ਦੀ ਫੁਟੇਜ ਦੇਖੀ ਜਾਵੇ ਤੇ ਇੱਕ ਕਾਰ ਜਿਹੜੀ ਕਿ ਇਸ ਦੀ ਕਾਰ ਪਾਰਕਿੰਗ ਦੇ ਵਿੱਚ ਆ ਕੇ ਅ, ਪਾਰਕ ਕਰਦੀ ਹੈ ਤੇ ਜਿਸ ਦੇ ਵਿੱਚੋਂ ਗਰੁੱਪ ਇੱਕ ਬਾਹਰ ਨਿਕਲਦਾ ਹੈ ਤੇ ਇਸ ਲੌਜ ਦੇ ਵਿੱਚ ਇੱਕ ਇੱਕ ਕਰਕੇ ਸਮਾਨ ਜਿਹੜਾ ਕਾਰ ਦੇ ਵਿੱਚ ਲੋਡ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਦੇ ਵਿੱਚ ਹੈਰਾਨੀ ਵਾਲੀ ਗੱਲ ਇਹ ਵੀ ਸਾਹਮਣੇ ਆਈ ਕਿ ਇਸ ਫੁਟੇਜ ਦੇ ਵਿੱਚ ਇੱਕ ਛੋਟੀ ਉਮਰ ਦੀ ਬੱਚੀ ਵੀ ਇਸ ਗਰੁੱਪ ਦੇ ਨਾਲ ਨਜ਼ਰ ਆ ਰਹੀ ਹੈ। ਚੋਰੀ ਕੀਤੇ ਗਏ ਸਮਾਨ ਦੇ ਵਿੱਚ ਏਅਰਕੌਨ, ਕਾਫੀ ਸਾਰਾ ਇਲੈਕਟ੍ਰੋਨਿਕ ਸਮਾਨ ਤੇ ਕਾਫੀ ਹੋਰ ਸਮਾਨ ਦੱਸਿਆ ਜਾ ਰਿਹਾ ਹੈ। ਇਸ ਦੇ ਮਾਲਕ ਦੇ ਮੁਤਾਬਿਕ ਉਸ ਦੇ ਵੱਲੋਂ ਸੋਮਵਾਰ ਰਾਤੀ ਪੁਲਿਸ ਨੂੰ ਅ, ਇੱਕ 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 ਤੇ ਵੀ ਸੰਪਰਕ ਕੀਤਾ ਗਿਆ। ਉਸ ਤੋਂ ਬਾਅਦ ਇੱਕ ਸੌ ਪੰਜ ਨੰਬਰ ਤੇ ਨਾਨ ਐਮਰਜੈਂਸੀ ਕੰਪਲੇਂਟ ਵੀ ਕਰਵਾਈ ਗਈ, ਪਰ ਪੁਲਿਸ ਤਿੰਨ ਦਿਨ ਤੋਂ ਵੱਧ ਸਮੇਂ ਦੇ ਅ, ਬਾਅਦ ਵੀ ਨਹੀਂ ਆਈ। ਹਾਲਾਂਕਿ ਹੁਣ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਪ੍ਰਾਪਰਟੀ ਦੇ ਉੱਤੇ ਪਹੁੰਚ ਕੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਦੀ ਛਾਣਬੀਣ ਜਾਰੀ ਹੈ।